ਸਤਿ ਸ਼੍ਰੀ ਅਕਾਲ ਫਰੈਂਡ, ਸਵਾਗਤ ਹੈ ਤੁਹਾਡਾ ਆਪਣੇ YouTube channel GK ਇਨ ਪੰਜਾਬੀ ਦੇ ਵਿੱਚ। ਆਪਾਂ ਇਸ ਚੈਨਲ ਦੇ ਉੱਤੇ ਫ੍ਰੀ GK ਦਾ ਕੋਰਸ ਸਟਾਰਟ ਕੀਤਾ, ਜਿਹਦੀ ਕਿ ਆਪਾਂ ਪਹਿਲਾਂ ਇੱਕ ਵੀਡੀਓ ਅਪਲੋਡ ਕਰ ਦਿੱਤੀ ਹੈ, ਠੀਕ ਹੈ ਜੀ। ਜੇਕਰ ਤੁਸੀਂ ਨਹੀਂ ਦੇਖੀ ਤਾਂ ਪਹਿਲਾਂ ਜਾ ਕੇ ਉਹ ਦੇਖ ਲਓ। ਉਹ ਹੈਗੀ ਹੈ ਜੀ ਆਪਣੀ ਪੰਜਾਬ GK ਦੀ, ਅਤੇ ਇੱਥੇ ਆਪਾਂ ਸਟਾਰਟ ਕਰਨ ਲੱਗੇ ਹਾਂ ਅੱਜ Modern History, ਉਹ ਵੀ ਪੰਜਾਬੀ ਭਾਸ਼ਾ ਦੇ ਵਿੱਚ, ਠੀਕ ਹੈ ਜੀ। ਤਾਂ ਵੈਸੇ ਤਾਂ ਆਪਣੇ ਜਿਹੜੇ ਪੰਜਾਬ ਐਗਜ਼ਾਮ ਦੇ ਵਿੱਚ ਜ਼ਿਆਦਾਤਰ ਕੁਐਸਚਨ Modern History ਦੇ ਵਿੱਚੋਂ ਹੀ ਪੁੱਛੇ ਜਾਂਦੇ ਆ, ਠੀਕ ਹੈ ਜੀ, ਯਾਨੀ ਕਿ ਇੰਡੀਆ ਦੇ ਫਰੀਡਮ ਸਟਰਗਲ ਤੋਂ ਹੀ। ਬਟ ਆਪਾਂ ਅੱਜ ਸਟਾਰਟ ਕਰਾਂਗੇ ਕਿਉਂਕਿ ਆਪਾਂ ਨੂੰ ਈਸਟ ਇੰਡੀਆ ਕੰਪਨੀ ਬਾਰੇ ਵੀ ਥੋੜ੍ਹੀ ਨੌਲੇਜ ਹੋਣੀ ਚਾਹੀਦੀ ਆ। ਅਗਰ ਆਪਾਂ ਦੇਖੀਏ ਤਾਂ ਸਿੱਧਾ ਵੀ ਆਪਾਂ 1857 'ਤੇ ਨਹੀਂ ਜਾ ਸਕਦੇ, ਠੀਕ ਹੈ ਜੀ। ਤਾਂ ਕਰਕੇ ਆਪਾਂ 1600 ਤੋਂ ਲੈ ਕੇ 1857 ਤੱਕ ਜੋ ਇੰਪੋਰਟੈਂਟ ਇੰਪੋਰਟੈਂਟ, ਠੀਕ ਹੈ ਜੀ, ਪੇਪਰ ਦੇ ਪੁਆਇੰਟ ਆਫ View ਦੇ ਨਾਲ ਕਰਾਂਗੇ ਆਪਾਂ। ਤਾਂ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਆਪਣਾ ਲੈਕਚਰ। ਤਾਂ ਅੱਜ ਆਪਾਂ ਕਰਾਂਗੇ ਜੀ ਈਸਟ ਇੰਡੀਆ ਕੰਪਨੀ ਦਾ ਆਰੰਭ, ਯਾਨੀ ਆਗਮਨ, ਜਦੋਂ ਈਸਟ ਇੰਡੀਆ ਕੰਪਨੀ ਭਾਰਤ ਆਈ ਸੀ, ਠੀਕ ਹੈ ਜੀ, ਜਾਂ ਈਸਟ ਇੰਡੀਆ ਕੰਪਨੀ ਆਈ ਸੀ, ਜਾਂ ਬਾਕੀ ਜਿਹੜੇ ਵੀ ਯੂਰਪੀ ਦੇਸ਼ ਦੇ ਕੋਈ ਵੀ ਮਤਲਬ ਕੰਪਨੀ ਜਿਹੜੀ ਭਾਰਤ ਦੇ ਵਿੱਚ ਆਈ ਸੀ, ਠੀਕ ਹੈ ਜੀ। ਹੁਣ ਸਾਰਿਆਂ ਤੋਂ ਪਹਿਲਾਂ ਪੁਰਤਗਾਲੀ ਕਪਤਾਨ ਵਾਸਕੋ ਡੀ ਗਾਮਾ, ਵਾਸਕੋ ਡੀ ਗਾਮਾ, ਠੀਕ ਹੈ ਜੀ, ਪੁਰਤਗਾਲੀ ਕਪਤਾਨ ਵਾਸਕੋ ਡੀ ਗਾਮਾ ਸਾਰਿਆਂ ਤੋਂ ਪਹਿਲਾਂ ਆਇਆ, ਠੀਕ ਹੈ ਜੀ, 27 ਮਈ 1498, ਜਾਣੀ ਇਹ ਡੇਟ ਤੁਸੀਂ ਯਾਦ ਕਰ ਲੈਣੀ ਆ, 27 ਮਈ 1498 ਸਮੁੰਦਰ ਦੇ ਰਸਤੇ ਰਾਹੀਂ ਆਇਆ ਸੀ ਇਹ, ਕੈਲੀਕਟ ਵਿਖੇ ਪਹੁੰਚਿਆ। ਇਸ ਤੋਂ ਬਾਅਦ ਪੁਰਤਗਾਲੀਆਂ ਨੇ ਭਾਰਤ ਨਾਲ ਵਪਾਰ ਸ਼ੁਰੂ ਕਰਤਾ। ਜਾਣੀ ਕਿ ਇਹਦੇ ਵਿੱਚ ਕੁਐਸਚਨ ਮੇਨ ਇਹੀ ਬਣੂਗਾ ਕਿ ਸਭ ਤੋਂ ਪਹਿਲਾਂ ਕੌਣ ਆਇਆ ਸੀ, ਠੀਕ ਹੈ ਜੀ। ਇਹਦੇ ਵਿੱਚ ਆਪਣਾ ਆਇਆ ਸੀ ਵਾਸਕੋ ਡੀ ਗਾਮਾ, ਇਹ ਯਾਦ ਰੱਖਣਾ ਆਪਣਾ। ਤਾਂ ਨੈਕਸਟ ਪੁਆਇੰਟ ਆਪਣਾ ਹੈਗਾ ਜੀ ਪੁਰਤਗਾਲੀਆਂ ਦੀਆਂ ਜਿਹੜੀਆਂ ਪ੍ਰਮੁੱਖ ਬਸਤੀਆਂ ਕਿਹੜੀਆਂ ਸੀ, ਜਿਹਨੂੰ ਆਪਾਂ ਫੈਕਟਰੀਆਂ ਵਗੈਰਾ ਵੀ ਕਹਿ ਸਕਦੇ ਹਾਂ। ਅਤੇ ਗੋਆ, ਦਮਨ, ਸਾਲਸੈਟ ਦੇ ਵਿੱਚ ਲਗਾਈ ਸੀ ਇਹਨਾਂ ਨੇ, ਬਾਸੀਨ ਦੇ ਵਿੱਚ ਲਾਈ ਸੀ, ਮੁੰਬਈ, ਸੈਂਟ ਟੋਮ ਅਤੇ ਹੁਗਲੀ ਦੇ ਵਿੱਚ ਵੀ ਲਾਈ ਸੀ, ਠੀਕ ਆ ਜੀ। ਨੈਕਸਟ ਚੱਲਾਂਗੇ ਆਪਾਂ। ਪੁਰਤਗਾਲੀਆਂ ਤੋਂ ਬਾਅਦ ਡੱਚ ਪੀਪਲ ਜਿਹੜੇ, ਜਿਨ੍ਹਾਂ ਨੂੰ ਆਪਾਂ ਕਿ ਨੀਦਰਲੈਂਡ ਦੇ ਲੋਕ ਵੀ ਕਹਿ ਦਿੰਦੇ ਹਾਂ, ਇਹ ਆਏ। ਉਸ ਤੋਂ ਬਾਅਦ ਅੰਗਰੇਜ਼ ਈਸਟ ਇੰਡੀਆ ਕੰਪਨੀ ਆਈ, ਫਿਰ ਫਰਾਂਸੀਸੀ ਆਏ, ਜਿਨ੍ਹਾਂ ਨੂੰ ਆਪਾਂ ਫਰੈਂਚ, ਇੰਗਲਿਸ਼ ਦੇ ਵਿੱਚ ਫਰੈਂਚ ਕਹਿ ਦਿੰਦੇ ਹਾਂ, ਫਰੈਂਚ ਆਏ ਭਾਰਤ ਦੇ ਵਿੱਚ। ਯਾਨੀ ਇਹ ਸਾਰੇ ਜਿੰਨੇ ਵੀ ਆਪਣੇ ਬਾਹਰੋਂ ਆਏ ਸੀ ਨਾ, ਇਹ ਸਾਰੇ ਵਪਾਰਕ ਸੰਬੰਧ ਸਥਾਪਿਤ ਕਰਨ ਲਈ ਆਏ ਸੀ। ਯਾਨੀ ਕਿ ਇਹਨਾਂ ਦਾ ਕੋਈ ਇਹ ਮੋਟਿਵ ਨਹੀਂ ਸੀ ਕਿ ਅਸੀਂ ਰੂਲ ਕਰਨਾ ਇੰਡੀਆ ਦੇ ਉੱਤੇ। ਇਹ ਜਦੋਂ ਆਏ ਸੀ ਇਹਨਾਂ ਦਾ ਇੱਕੋ ਇੱਕ ਮੋਟਿਵ ਸੀ ਵੀ ਕਿਉਂਕਿ ਇੱਥੋਂ ਇਹ ਸਮਾਨ ਲੈ ਕੇ ਜਾਣੀ ਕਿ ਇਹਨੂੰ ਐਕਸਪੋਰਟ ਕਰਦੇ ਹੁੰਦੇ ਸੀਗੇ, ਠੀਕ ਹੈ ਜੀ। ਉਹਦੇ ਨਾਲ ਜਾਣੀ ਕਿ ਵਪਾਰਕ ਗਤੀਵਿਧੀਆਂ ਲਈ ਉਹ ਜਾਣੀ ਕਿ ਇਹ ਭਾਰਤ ਦੇ ਵਿੱਚ ਆਏ ਸੀ, ਠੀਕ ਹੈ ਜੀ। ਅੱਗੇ ਆ ਗਿਆ ਜੀ ਡੱਚ। ਡੱਚ ਪੀਪਲ ਜਿਹੜੇ ਸੀ ਇਹਨਾਂ ਨੇ 1605 'ਚ ਆਪਦੀ ਫੈਕਟਰੀ ਲਾਈ ਸੀ, ਇਹ ਦੂਜੇ ਨੰਬਰ 'ਤੇ ਆਏ ਸੀ, ਠੀਕ ਹੈ ਜੀ। ਪਹਿਲਾਂ ਆਪਣਾ ਡੱਚਾਂ ਨੇ 1605 ਦੇ ਵਿੱਚ ਫੈਕਟਰੀ ਲਾਈ, ਪਹਿਲਾਂ ਪੁਰਤਗਾਲੀ ਆਏ, ਪੁਰਤਗਾਲੀਆਂ ਤੋਂ ਬਾਅਦ ਡੱਚ ਆਏ, 1605 'ਚ ਇਹਨਾਂ ਨੇ ਫੈਕਟਰੀ ਲਾ ਲਈ ਸੀ। ਅਤੇ ਕੋਚੀ, ਸੂਰਤ ਅਤੇ ਨਾਗਾਪਟਨਮ, ਠੀਕ ਆ, ਪੁਲੀਕੇਟ ਸਨ ਇਹਨਾਂ ਦੀਆਂ ਜਾਣੀ ਪ੍ਰਮੁੱਖ ਬਸਤੀਆਂ ਸੀ ਇਹ। ਅਤੇ 1759 ਦੇ ਵਿੱਚ ਬਦੇਰਾ, ਬੈਟਲ ਆਫ ਬਦੇਰਾ ਦੀ ਲੜਾਈ ਦੇ ਵਿੱਚ ਅੰਗਰੇਜ਼ਾਂ ਨੇ ਡੱਚਾਂ ਨੂੰ ਬੁਰੀ ਤਰ੍ਹਾਂ ਹਰਾਤਾ, ਠੀਕ ਹੈ ਜੀ। ਨੈਕਸਟ ਪੁਆਇੰਟ ਦੇ ਉੱਤੇ ਚੱਲਦੇ ਹਾਂ ਆਪਾਂ। ਫਰਾਂਸੀਸੀ ਸਭ ਤੋਂ ਆਖਰ 'ਚ ਭਾਰਤ ਆਏ, ਜਾਣੀ ਕਿ ਸਭ ਤੋਂ ਐਂਡ ਦੇ ਉੱਤੇ ਫਰਾਂਸੀਸੀ ਆਏ ਸੀ। ਮੈਂ ਈਸਟ ਇੰਡੀਆ ਕੰਪਨੀ ਥੋੜ੍ਹਾ ਟਾਈਮ ਲਈ ਰੋਕ ਰਿਹਾ ਕਿਉਂਕਿ ਉਹਨੂੰ ਆਪਾਂ ਡਿਟੇਲ ਦੇ ਵਿੱਚ ਕਰਾਂਗੇ। ਤਾਂ ਪਹਿਲਾਂ ਮੈਂ ਦੱਸ ਦਿੰਦਾ ਤੁਹਾਨੂੰ ਕਿ ਫਰਾਂਸੀਸੀ ਐਂਡ 'ਤੇ ਆਏ ਸਭ ਤੋਂ, 1664 'ਚ ਆਏ ਸੀ, 1668 'ਚ ਇਹਨਾਂ ਨੇ ਆਪਦੀ ਫੈਕਟਰੀ ਲਾਈ ਸੀ।
ਫਰਾਂਸੀਸੀਆਂ ਦੀਆਂ ਜਿਹੜੀਆਂ ਪ੍ਰਮੁੱਖ ਬਸਤੀਆਂ ਪਾਂਡੀਚੇਰੀ ਦੇ ਵਿੱਚ, ਚੰਦਰਨਗਰ ਦੇ ਵਿੱਚ ਤੇ ਕਾਰੀਕਲ ਦੇ ਵਿੱਚ ਸੀਗਾ। 1763 ਈਸਵੀ ਵਿੱਚ ਈਸਟ ਇੰਡੀਆ ਕੰਪਨੀ ਨੇ ਵੈਂਡੀਵਾਸ਼ ਦੀ ਲੜਾਈ ਵਿੱਚ ਫਰਾਂਸੀਸੀਆਂ ਨੂੰ ਹਰਾਤਾ। ਯਾਨੀ ਕਿ 1763 ਦੇ ਵਿੱਚ ਇੱਕ ਲੜਾਈ ਹੋਈ ਸੀ ਈਸਟ ਇੰਡੀਆ ਕੰਪਨੀ ਦੀ ਅਤੇ ਆਪਣੀ ਫਰਾਂਸੀਸੀਆਂ ਦੀ, ਉਹਦੇ ਵਿੱਚ ਯਾਨੀ ਬੁਰੀ ਤਰ੍ਹਾਂ ਹਰਾਤਾ ਸੀ ਇਹਨਾਂ ਨੇ। ਯਾਨੀ ਕਿ ਜਦੋਂ ਇਹ ਲੜਾਈ ਹੋਈ ਨਾ ਬੈਟਲ ਆਫ ਵੈਂਡੀਵਾਸ਼, ਅਤੇ ਇਹ ਲੜਾਈ ਤੋਂ ਬਾਅਦ ਹੀ ਯਾਨੀ ਕਿ ਬ੍ਰਿਟਿਸ਼ ਪੂਰੀ ਤਰ੍ਹਾਂ ਸਥਾਪਿਤ ਹੋ ਗਏ ਸੀ ਉਸ ਟਾਈਮ, ਯਾਨੀ ਉਹਨਾਂ ਦਾ ਕੋਈ ਰਾਈਵਲ ਨਹੀਂ ਸੀ ਰਿਹਾ ਆਪਣੇ ਇੰਡੀਆ ਦੇ ਵਿੱਚ। ਅਤੇ ਹੁਣ ਆਪਾਂ ਅੰਗਰੇਜ਼ੀ East India Company most important ਕਰਕੇ ਮਾਰਕ ਕਰ ਲਓ, ਇਹ ਆਪਾਂ ਸਟਾਰਟ ਕਰਨ ਲੱਗੇ ਹਾਂ। ਇੰਗਲੈਂਡ ਦੇ ਵਪਾਰੀਆਂ ਦੇ ਮਰਚੈਂਟ ਐਡਵੈਂਚਰਸ ਨਾਮੀ ਗਰੁੱਪ ਨੇ ਭਾਰਤ ਨਾਲ ਵਪਾਰ ਕਰਨ ਲਈ 31 ਦਸੰਬਰ 1600 ਈਸਵੀ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕੀਤੀ। ਠੀਕ ਹੈ ਜੀ, ਇੰਗਲੈਂਡ ਦੇ ਵਪਾਰੀ ਸੀਗੇ ਇਹ, 31 ਦਸੰਬਰ 1600 ਈਸਵੀ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੋਈ। ਮਹਾਰਾਣੀ ਐਲਿਜ਼ਾਬੇਥ ਵਨ, ਮਹਾਰਾਣੀ ਐਲਿਜ਼ਾਬੇਥ ਵਨ ਨੇ ਈਸਟ ਇੰਡੀਆ ਕੰਪਨੀ ਨੂੰ ਭਾਰਤ ਨਾਲ ਵਪਾਰ ਕਰਨ ਦਾ 15 ਸਾਲਾਂ ਲਈ ਇੱਕ ਅਧਿਕਾਰ ਦੇ ਦਿੱਤਾ। ਯਾਨੀ ਕਿ ਉਸ ਟਾਈਮ ਦੇ ਉੱਤੇ ਆਪਣਾ ਇੰਗਲੈਂਡ ਦੀ ਮਹਾਰਾਣੀ ਸੀਗੀ ਅਤੇ ਇਹਨਾਂ ਨੇ ਯਾਨੀ ਕਿ ਵਪਾਰ ਕਰਨ ਲਈ ਇਜਾਜ਼ਤ ਦੇ ਦਿੱਤੀ ਸੀਗੀ ਇਹਨਾਂ ਨੂੰ, ਈਸਟ ਇੰਡੀਆ ਕੰਪਨੀ ਨੂੰ। ਹੁਣ ਜੀ 1608 'ਚ ਕੈਪਟਨ ਵਿਲੀਅਮ ਹੌਕਿੰਸ ਨੇ ਪਹਿਲੀ ਵਾਰ ਮੁਗਲ ਬਾਦਸ਼ਾਹ ਜਹਾਂਗੀਰ ਦੇ ਕੋਲ ਵਪਾਰਕ ਸਹੂਲਤਾਂ ਲਈ ਫੈਕਟਰੀ ਖੋਲ੍ਹਣ ਦੀ ਇਜਾਜ਼ਤ ਮੰਗੀ। ਮੁਗਲ ਬਾਦਸ਼ਾਹ ਨੇ ਮਨ੍ਹਾ ਕਰਤਾ ਵੀ ਅਸੀਂ ਨਹੀਂ ਮਤਲਬ ਖੋਲ੍ਹਣ ਦੇ ਸਕਦੇ ਗੇ ਫੈਕਟਰੀ ਤੁਹਾਨੂੰ। ਉਹ ਤੋਂ ਬਾਅਦ 1615 'ਚ ਸਰ ਥਾਮਸ ਰੋ ਆਏ, ਉਹ ਕਾਮਯਾਬ ਹੋ ਗਏ 1615 ਈਸਵੀ ਦੇ ਵਿੱਚ। ਠੀਕ ਹੈ ਜੀ, ਇਹ ਕੁਐਸਚਨ ਵੀ ਯਾਦ ਰੱਖਣਾ ਆਪਾਂ। ਅੱਗੇ ਚੱਲਦੇ ਹਾਂ ਜੀ ਆਪਾਂ। ਅੰਗਰੇਜ਼ਾਂ ਨੇ ਆਪਣੀਆਂ ਵਪਾਰਕ ਬਸਤੀਆਂ ਸੂਰਤ, ਅਹਿਮਦਾਬਾਦ, ਬੜੌਚ ਅਤੇ ਆਗਰੇ ਵਿਖੇ ਲਾਈਆਂ। 1690 'ਚ ਅੰਗਰੇਜ਼ਾਂ ਨੇ ਕਲਕੱਤੇ ਵਿਖੇ ਬਸਤੀ ਸਥਾਪਿਤ ਕੀਤੀ ਅਤੇ ਉੱਥੇ ਫੋਰਟ ਵਿਲੀਅਮ ਨਾਂ ਦੇ ਕਿਲ੍ਹੇ ਦੀ ਉਸਾਰੀ ਕਰਵਾਈ। ਆਹ ਮੋਸਟ ਇੰਪੋਰਟੈਂਟ ਕਰਕੇ ਮਾਰਕ ਕਰ ਲਿਓ, ਠੀਕ ਹੈ ਜੀ। ਫੋਰਟ ਵਿਲੀਅਮ ਜਿਹੜਾ ਇਹ ਵਾ ਨਾ, ਇਹ ਪੇਪਰ ਦੇ ਵਿੱਚ ਜ਼ਿਆਦਾਤਰ ਪੁੱਛ ਦਿੰਦੇ ਕਿ ਫੋਰਟ ਵਿਲੀਅਮ ਦਾ ਜਿਹੜਾ ਕਿਲ੍ਹਾ ਵਾ ਇਹ ਮਤਲਬ ਕਿੱਥੇ ਕਿੱਥੇ ਇਹ ਆਪਣਾ ਹੈਗਾ, ਕਲਕੱਤੇ ਦੇ ਵਿੱਚ ਆ, ਠੀਕ ਹੈ ਜੀ, ਫੋਰਟ ਵਿਲੀਅਮ ਦਾ, ਠੀਕ ਹੈ, ਯਾਦ ਰੱਖਣਾ ਇਹ। ਅੱਗੇ ਆ ਗਿਆ 1717 'ਚ ਈਸਟ ਇੰਡੀਆ ਕੰਪਨੀ ਨੂੰ ਮੁਗਲ ਸਮਰਾਟ ਫਾਰੂਕ ਸ਼ੇਅਰ, ਈਸਟ ਇੰਡੀਆ ਕੰਪਨੀ ਨੂੰ ਮੁਗਲ ਸਮਰਾਟ ਫਾਰੂਕ ਸ਼ੇਅਰ ਨੇ ਬੰਗਾਲ, ਬਿਹਾਰ ਅਤੇ ਉੜੀਸਾ 'ਚ 3000 ਰੁਪਏ ਸਾਲਾਨਾ ਕਰ ਦੇ ਬਦਲੇ ਬਿਨਾਂ ਚੁੰਗੀ ਕਰ ਦਿੱਤੇ ਵਪਾਰ ਕਰਨ ਦਾ ਅਧਿਕਾਰ ਮਿਲ ਗਿਆ। ਯਾਨੀ 1717 'ਚ ਇਹਨਾਂ ਨੂੰ 3000 ਰੁਪਏ ਸਾਲਾਨਾ ਕਰ ਦਿਓ, ਕਹਿੰਦੇ ਵੀ ਤੁਸੀਂ ਬੰਗਾਲ, ਬਿਹਾਰ ਅਤੇ ਉੜੀਸਾ ਦੇ ਵਿੱਚ ਬਿਨਾਂ ਕੋਈ ਟੈਕਸ ਦਿੱਤੇ ਹੋਏ ਤੁਸੀਂ ਆਪਦਾ ਵਪਾਰ ਕਰ ਲਓ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਆਪਾਂ। ਹੌਲੀ ਹੌਲੀ ਅੰਗਰੇਜ਼ਾਂ ਨੇ ਭਾਰਤ ਦੇ ਰਾਜਨੀਤਿਕ ਮਾਮਲਿਆਂ 'ਚ ਵੀ ਦਖਲ ਦੇਣਾ ਸ਼ੁਰੂ ਕਰਤਾ ਅਤੇ ਉਹ ਭਾਰਤ ਵਿੱਚ ਇੱਕ ਸਰਵਉੱਚ ਸ਼ਕਤੀ ਬਣ ਗਏ। ਹੌਲੀ ਹੌਲੀ ਦੇਖੋ ਵਧੇ, ਪਹਿਲਾਂ ਵਪਾਰ ਕਰਨ ਆਏ, ਪਹਿਲਾਂ ਉਹਨਾਂ ਨੇ ਉਹ ਆਪਣੀ ਕੀ ਕਹਿੰਦੇ ਹੁੰਦੇ ਆ, ਇਹਨਾਂ ਤੋਂ ਮੰਗੀ, ਆਪਣੇ ਮੁਗਲ ਬਾਦਸ਼ਾਹ ਜਹਾਂਗੀਰ ਤੋਂ ਪਹਿਲਾਂ ਇਹਨਾਂ ਨੇ ਪਰਮਿਸ਼ਨ ਮੰਗੀ, ਇੱਕ ਫੈਕਟਰੀ ਲਾਈ। ਉਸ ਤੋਂ ਬਾਅਦ ਹੌਲੀ ਹੌਲੀ ਵੱਧਦੇ ਗਏ। ਜਦੋਂ ਉਹਨਾਂ ਨੇ ਦੇਖਿਆ ਵੀ ਕਿਉਂਕਿ ਔਰੰਗਜ਼ੇਬ ਤੋਂ ਬਾਅਦ ਥੋੜ੍ਹੇ ਕਮਜ਼ੋਰ ਪੈ ਗਏ ਸੀਗੇ ਆਪਣੇ ਮੁਗਲ ਬਾਦਸ਼ਾਹ, ਉਸ ਤੋਂ ਬਾਅਦ ਫਾਰੂਕ ਸ਼ੇਅਰ ਜਿਹੜਾ ਸੀਗਾ ਨਾ, ਫਾਰੂਕ ਸ਼ੇਅਰ ਦੇ ਉੱਤੋਂ ਇਹਨਾਂ ਨੇ ਯਾਨੀ ਕਿ ਇਹ ਜਿਹੜਾ ਅਧਿਕਾਰ ਲਿਆ ਨਾ ਬਿਨਾਂ ਚੁੰਗੀ ਤੋਂ, ਇਹਦੇ ਨਾਲ ਕੰਮ ਵੱਧ ਗਿਆ ਇਹਨਾਂ ਦਾ। ਯਾਨੀ ਕਿ ਹੌਲੀ ਹੌਲੀ ਇਹਨਾਂ ਨੇ ਪੂਰਾ ਆਪਦੇ ਆਪ ਨੂੰ ਰਾਜਨੀਤਿਕ ਮਾਮਲਿਆਂ 'ਚ ਵੀ ਦਖਲ ਦੇਣਾ ਸ਼ੁਰੂ ਕਰਤਾ ਸੀ ਇਹਨਾਂ ਨੇ। ਨੈਕਸਟ ਆਪਾਂ ਚੱਲਦੇ ਹਾਂ ਹੁਣ ਬੰਗਾਲ 'ਤੇ ਜਿੱਤ, ਠੀਕ ਹੈ ਜੀ। ਬੰਗਾਲ ਦਾ ਆਪਾਂ ਥੋੜ੍ਹਾ ਜਿਹਾ ਚੈਪਟਰ ਕਰਾਂਗੇ ਆਪਾਂ। ਕਹਿੰਦਾ ਜੀ ਅੰਗਰੇਜ਼ ਲੰਬੇ ਸਮੇਂ ਤੋਂ ਬੰਗਾਲ ਨਾਲ ਵਪਾਰ ਕਰ ਰਹੇ ਸਨ। 1717 ਈਸਵੀ ਵਿੱਚ ਮੁਗਲ ਬਾਦਸ਼ਾਹ ਫਾਰੂਕ ਸ਼ੇਅਰ ਨੇ, ਉਹੀ ਲਾਈਨ ਆ ਗਈ, ਠੀਕ ਹੈ ਜੀ, ਬਈ 3000 ਰੁਪਇਆ ਦੇ ਕੇ ਇਹਨਾਂ ਨੇ ਆਪਣਾ ਵਪਾਰ ਕਰਨ ਦੀ ਰਿਆਇਤ ਦਿੱਤੀ ਸੀ।
ਪਰ ਉਹ ਕਹਿੰਦਾ ਜੀ ਉਹ ਆਪਣੇ ਨਿੱਜੀ ਵਪਾਰ 'ਤੇ ਵੀ ਕੋਈ ਕਰ ਨਹੀਂ ਸੀ ਦਿੰਦੇ। ਉਹਨਾਂ ਨੇ ਜਸਟ ਇੱਕ ਵਪਾਰ ਕਰਨ ਦੇ ਉੱਤੇ ਉਹਨਾਂ ਨੇ ਕੀਤਾ ਸੀ, ਬਟ ਉਹ ਜਿਹੜਾ ਆਪਦਾ ਇੱਕ ਨਿੱਜੀ ਵਪਾਰ ਹੁੰਦਾ ਸੀ, ਉਹਦੇ 'ਤੇ ਵੀ ਕਰ ਦੇਣਾ ਬੰਦ ਕਰਤਾ ਇਹਨਾਂ ਨੇ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ, ਨਵਾਬ ਸਿਰਾਜੁੱਦੌਲਾ ਸੀਗਾ ਇਹ, ਅਤੇ ਇਹਨੂੰ ਪਤਾ ਲੱਗ ਗਿਆ ਵੀ ਆਪਣੇ ਖਜ਼ਾਨੇ ਦੇ ਵਿੱਚ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਵਾ, ਠੀਕ ਹੈ, ਇਸੇ ਚੀਜ਼ ਦੇ ਨਾਲ। ਤਾਂ ਉਹਨਾਂ ਨੇ 1656 'ਚ ਜਦੋਂ ਇਹ ਨਵਾਬ ਸਿਰਾਜੁੱਦੌਲਾ, ਇਹ ਬੰਗਾਲ ਦਾ ਨਵਾਬ ਬਣ ਗਿਆ ਉਸ ਟਾਈਮ ਦੇ ਉੱਤੇ, ਠੀਕ ਹੈ। ਉਸ ਤੋਂ ਬਾਅਦ ਲੜਾਈ ਹੋਈ ਸੀ ਪਲਾਸੀ ਲੜਾਈ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗੀ। ਕਹਿੰਦਾ ਜੀ ਬੰਗਾਲ ਦੀ ਵਪਾਰਕ ਪੱਖ ਤੋਂ ਬੜੀ ਮਹੱਤਤਾ ਸੀ, ਇਸ ਲਈ ਅੰਗਰੇਜ਼ਾਂ ਅਤੇ ਫਰਾਂਸੀਸੀਆਂ ਨੇ ਕਲਕੱਤੇ ਵਿੱਚ ਕਿਲ੍ਹੇਬੰਦੀ ਕਰਨੀ ਸ਼ੁਰੂ ਕਰਤੀ। ਯਾਨੀ ਕਲਕੱਤੇ 'ਚ ਇਹ ਨਾ ਅੰਗਰੇਜ਼ ਅਤੇ ਫਰਾਂਸੀਸੀ ਬੜੇ ਚਲਾਕ ਸੀ, ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬੰਗਾਲ ਦੇ ਵਿੱਚੋਂ ਇਹ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਵਪਾਰ ਕਰ ਰਹੇ ਸੀ। ਇਹਨਾਂ ਨੇ ਕਿਲ੍ਹੇਬੰਦੀ ਕਰਨੀ ਸ਼ੁਰੂ ਕਰਤੀ ਉੱਥੇ ਕਲਕੱਤੇ ਦੇ ਕਿਲ੍ਹੇ ਦੇ ਵਿੱਚ। ਉਹਦਾ ਪਤਾ ਲੱਗਾ, ਫਿਰ ਸਿਰਾਜੁੱਦੌਲਾ ਨੂੰ ਇਹਦਾ ਪਤਾ ਲੱਗ ਗਿਆ ਅਤੇ ਉਹ ਸਹਿਣ ਨਾ ਕਰ ਸਕਿਆ, ਕਿਉਂਕਿ ਇਸ ਨਾਲ ਉਸਦੇ ਰਾਜ ਨੂੰ ਖਤਰਾ ਹੋ ਸਕਦਾ ਸੀ। ਇਸ ਲਈ ਉਸਨੇ ਅੰਗਰੇਜ਼ਾਂ ਅਤੇ ਫਰਾਂਸੀਸੀਆਂ ਨੂੰ ਕਿਲ੍ਹੇਬੰਦੀ ਕਰਨ ਲਈ ਕਿਹਾ, ਠੀਕ ਹੈ ਜੀ। ਉਹਨਾਂ ਨੇ ਕਿਲ੍ਹੇਬੰਦੀ ਕਰਨ ਲਈ ਕਿਹਾ ਤਾਂ ਫਰਾਂਸੀਸੀ ਤਾਂ ਮੰਨ ਗਏ, ਉਹ ਕਹਿੰਦੇ ਠੀਕ ਹੈ ਜੀ, ਅਸੀਂ ਨਹੀਂ ਕਰਾਂਗੇ। ਬਟ ਜਿਹੜੇ ਅੰਗਰੇਜ਼ ਸੀ, ਅੰਗਰੇਜ਼ ਤੁਹਾਨੂੰ ਪਤਾ ਇਹ ਪੂਰੇ ਚਲਾਕ ਬੰਦੇ ਸੀਗੇ, ਇਹਨਾਂ ਨੇ ਨਾ ਕਰਤੀ। ਉਸ ਤੋਂ ਬਾਅਦ ਸਿਰਾਜੁੱਦੌਲਾ ਹੋ ਗਿਆ ਨਾਰਾਜ਼। ਇਹਨਾਂ ਨੇ ਚੱਕ ਕੇ ਜੀ ਅੰਗਰੇਜ਼ਾਂ ਦੀਆਂ ਜਿਹੜੀਆਂ ਬਸਤੀਆਂ ਸੀ ਕਲਕੱਤਾ 'ਚ, ਜਿਹੜੀਆਂ ਲਾਈਆਂ ਹੋਈਆਂ ਸੀ ਇਹਨਾਂ ਨੇ ਫੈਕਟਰੀਆਂ, ਉਹਨਾਂ ਦੇ ਉੱਤੇ ਆਪਣਾ ਅਧਿਕਾਰ ਕਰਨਾ ਸ਼ੁਰੂ ਕਰਤਾ, ਠੀਕ ਹੈ ਜੀ। ਉਸ ਤੋਂ ਬਾਅਦ ਬਹੁਤ ਇੰਪੋਰਟੈਂਟ ਲੜਾਈ ਪਲਾਸੀ ਦੀ ਲੜਾਈ ਅਤੇ ਬਕਸਰ ਦੀ ਲੜਾਈ ਉਸ ਤੋਂ ਬਾਅਦ 1764 'ਚ ਹੋਈ ਸੀ, ਇਹ ਹੋਈ ਸੀ 1757 'ਚ। ਇਹ ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ ਵਾ, ਇਹਨੂੰ ਆਪਾਂ ਡਿਟੇਲ ਦੇ ਵਿੱਚ ਕਰਾਂਗੇ ਜਿਹੜੀਆਂ ਦੋਨੇ ਲੜਾਈਆਂ ਨੇ, ਠੀਕ ਹੈ ਜੀ, 1764 ਵਾਲੀ ਅਤੇ 1757 ਵਾਲੀ ਲੜਾਈ। ਯਾਨੀ ਕਿ ਆਪਾਂ ਇੱਕ ਨਾ ਜਸਟ ਇੱਕ ਆਪਾਂ ਓਵਰਵਿਊ ਲਿਆ ਇਹਦੇ ਵਿੱਚ ਕਿ ਕਿਵੇਂ ਇਹਨਾਂ ਨੇ ਅੰਗਰੇਜ਼ ਆਏ, ਠੀਕ ਹੈ ਜੀ। ਮਾੜਾ ਜਿਹਾ ਹੁਣ ਮੈਂ ਤੁਹਾਨੂੰ ਓਵਰਵਿਊ ਇੱਕ ਵਾਰੀ ਦੱਸ ਦਿੰਦਾ ਵਾਂ ਅਤੇ ਕਿਵੇਂ ਅੰਗਰੇਜ਼ ਆਏ। ਪਹਿਲਾਂ ਇਹਨਾਂ ਨੇ ਫੈਕਟਰੀ ਲਾਈ, ਹੌਲੀ ਹੌਲੀ ਇਹਨਾਂ ਨੇ ਦੇਖ ਲਓ ਜਾਣੀ ਕਿ ਇਹਨਾਂ ਨੇ ਪੂਰੀ ਤਰ੍ਹਾਂ ਨਾਲ ਰਾਜਨੀਤਿਕ ਮਾਮਲਿਆਂ 'ਤੇ ਵੀ ਦਖਲ ਦੇਣ ਲੱਗ ਗਏ, ਵਪਾਰ ਵੀ ਕਰਨ ਲੱਗ ਗਏ, ਐਕਸਪੋਰਟ ਵੀ ਕਰਦੇ ਹੁੰਦੇ ਸੀ, ਇੰਪੋਰਟ ਕਰਦੇ ਹੁੰਦੇ ਸੀ। ਜਾਣੀ ਕਿ ਸਾਰਾ ਇਹਨਾਂ ਨੇ ਪੂਰੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਜਾਣੀ ਕਬਜ਼ਾ ਕਰਨ ਦੀ ਇਹਨਾਂ ਨੇ ਪੂਰੀ ਉਹ ਲਾ ਲਈ, ਠੀਕ ਹੈ ਜੀ, ਜਾਨ ਲਾ ਤੀ ਆਪਣੀ, ਅਤੇ ਪੂਰੇ ਦਿਮਾਗ ਤੋਂ ਕੰਮ ਲੈਂਦੇ ਸੀ ਇਹ ਅੰਗਰੇਜ਼। ਜਾਣੀ ਕਿ ਇਹਨਾਂ ਨੇ ਦੇਖਿਆ, ਪਹਿਲਾਂ ਇਹਨਾਂ ਨੇ ਦੇਖਿਆ ਵੀ ਚਲੋ ਔਰੰਗਜ਼ੇਬ ਸੀਗਾ ਜਾਂ ਬਾਕੀ ਜੋ ਵੀ ਮੁਗਲ ਸ਼ਾਸਕ ਸੀਗੇ, ਜਹਾਂਗੀਰ ਸੀਗੇ, ਇਹ ਥੋੜ੍ਹੇ ਜਿਹੇ ਮਤਲਬ ਸਟਰੋਂਗ ਸੀਗੇ। ਜਦੋਂ ਔਰੰਗਜ਼ੇਬ ਦੀ ਡੈਥ ਹੋ ਗਈ, ਉਸ ਤੋਂ ਬਾਅਦ ਇਹਨਾਂ ਨੇ ਦੇਖਿਆ ਵੀ ਹੁਣ ਤਾਂ ਵੀਕ ਰਾਜੇ ਆ ਗਏ। ਜਦੋਂ ਵੀਕ ਰਾਜੇ ਆ ਗਏ, ਇਹਨਾਂ ਨੇ ਉਦੋਂ ਇਹਨਾਂ ਨੇ ਭਾਰਤ ਦੇ ਉੱਤੇ ਜਾਣੀ ਕਿ ਜ਼ਿਆਦਾ ਇਹਨਾਂ ਨੇ ਉਹ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਅਸੀਂ ਹਰਾ ਦਾਂਗੇ, ਉਹਨਾਂ ਨੂੰ ਹਰਾਉਣਾ ਔਖਾ ਸੀਗਾ ਉਹਨਾਂ ਲਈ, ਠੀਕ ਹੈ ਜੀ। ਅਤੇ ਜਿਹੜੀਆਂ ਬਾਕੀ ਹੁਣ ਕੁਛ ਹੋਰ ਵੀ ਲੜਾਈਆਂ ਹੋਈਆਂ ਸੀ ਇਹਦੇ ਵਿਚਕਾਰ, ਉਹ ਆਪਾਂ ਅਗਲੇ ਸੈਸ਼ਨ ਦੇ ਵਿੱਚ ਕਰ ਲਾਂਗੇ, ਵੀ ਜਿਹੜੀਆਂ ਕੁਛ ਲੜਾਈਆਂ, ਜਿਵੇਂ ਹੁਣ ਮੰਨ ਲਓ ਹੈਦਰ ਅਲੀ ਦੇ ਨਾਲ ਲੜਾਈ ਹੋਈ ਸੀਗੀ ਅਤੇ ਮਰਾਠਿਆਂ ਨਾਲ ਲੜਾਈ ਹੋਈ ਸੀ, ਸਿੱਖਾਂ ਨਾਲ ਜਿਹੜੀ ਲੜਾਈ ਹੋਈ ਸੀ ਆਪਣੀ ਫਸਟ ਐਂਗਲੋ ਅਤੇ ਸੈਕਿੰਡ ਐਂਗਲੋ ਵਾਰ, ਇਹ ਲੜਾਈ ਆਪਾਂ ਪੰਜਾਬ GK ਦੇ ਵਿੱਚ ਸਿੱਖਾਂ ਵਾਲੀ ਕਵਰ ਕਰ ਲਾਂਗੇ ਅਤੇ ਦੂਸਰੀਆਂ ਲੜਾਈਆਂ ਆਪਾਂ ਅਗਲੇ ਸੈਸ਼ਨ ਦੇ ਵਿੱਚ ਪੂਰੀਆਂ, ਕਿਉਂਕਿ ਅਗਲਾ ਸੈਸ਼ਨ ਆਪਾਂ ਪੂਰਾ ਲੜਾਈਆਂ 'ਤੇ ਹੀ ਲੈ ਕੇ ਆਵਾਂਗੇ ਵੀ ਕਿਹੜਾ ਕਿਹੜੀਆਂ ਲੜਾਈਆਂ ਲੜੀਆਂ ਸੀ ਇਹਨਾਂ ਨੇ। ਉਸ ਤੋਂ ਬਾਅਦ ਆਪਣੀ 1857 ਤੋਂ ਬਾਅਦ ਵਾਲਾ ਜਿਹੜਾ ਇੰਡੀਅਨ ਫਰੀਡਮ ਸਟਰਗਲ ਸਟਾਰਟ ਹੋ ਜੂਗੀ, ਜਿਹੜਾ ਕਿ ਪਹਿਲਾ ਭਾਰਤੀ ਵਿਦਰੋਹ ਹੋਇਆ ਸੀ। ਅਤੇ ਹੁਣ ਤੁਸੀਂ ਜਾਣੀ ਕਿ ਇਹ ਧਿਆਨ ਰੱਖਣਾ ਵਾ ਬਈ ਇਹ ਵਾਲਾ ਜਿਹੜਾ ਇਹ ਮੋਸਟ ਇੰਪੋਰਟੈਂਟ ਚੀਜ਼ਾਂ ਨੇ, ਇਹਦੇ ਵਿੱਚ ਕੋਈ ਵੀ ਚੀਜ਼ ਮਿਸ ਨਹੀਂ ਕਰਨੀ ਗੀ ਤੁਸੀਂ। ਹੁਣ ਮੈਂ ਕੁਛ MCQ ਲੈ ਕੇ ਆਇਆ ਵਾਂ, ਉਹ ਕਰਵਾ ਦਿੰਦਾ ਤੁਹਾਨੂੰ। ਹੁਣ ਪਹਿਲਾ MCQ ਆ ਗਿਆ ਕਿ ਭਾਰਤ ਵਿੱਚ ਸਭ ਤੋਂ ਪਹਿਲਾਂ ਸਮੁੰਦਰੀ ਰਸਤੇ ਰਾਹੀਂ ਆਉਣ ਵਾਲਾ ਪੁਰਤਗਾਲੀ ਕੌਣ ਸੀ? ਕਿਹੜੇ ਸਾਲ ਭਾਰਤ ਆਇਆ? ਕੈਪਟਨ ਵਿਲੀਅਮ ਹਾਕਿੰਸ ਦਿੱਤਾ ਹੋਇਆ, ਥੋਮਸ ਰੋ ਦਿੱਤਾ ਹੋਇਆ ਵਾ, ਵਾਸਕੋ ਡੀ ਗਾਮਾ ਦਿੱਤਾ ਹੋਇਆ ਤੇ ਲਾਰਡ ਡਲਹੌਜੀ ਦਿੱਤਾ ਹੋਇਆ। ਤਾਂ ਇਹ ਆਪਾਂ ਕੀਤਾ ਹੋਇਆ ਵਾ ਪਹਿਲਾਂ ਬਹੁਤ ਚੰਗੀ ਤਰ੍ਹਾਂ, ਠੀਕ ਹੈ ਜੀ। ਆਪਸ਼ਨ ਨੰਬਰ 3 ਇਹਦੀ ਕਰੈਕਟ ਬਣ ਜੂਗੀ। ਵਾਸਕੋ ਡੀ ਗਾਮਾ ਆਇਆ ਸੀ 1498 ਦੇ ਵਿੱਚ। ਤੇ ਅੱਗੇ ਚੱਲਾਂਗੇ ਆਪਾਂ ਨੈਕਸਟ MCQ ਤੇ। ਨੈਕਸਟ MCQ ਆਪਣਾ ਆ ਗਿਆ, ਅੰਗਰੇਜ਼ੀ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕਦੋਂ ਹੋਈ ਸੀ? ਅੰਗਰੇਜ਼ੀ ਈਸਟ ਇੰਡੀਆ ਕੰਪਨੀ ਦੀ ਸਥਾਪਨਾ 31 ਦਸੰਬਰ 1605, 31 ਦਸੰਬਰ 1600, 31 ਦਸੰਬਰ 1613 ਜਾਂ 31। ਅੰਗਰੇਜ਼ਾਂ ਨੂੰ ਸਭ ਤੋਂ ਪਹਿਲਾਂ ਵਪਾਰਕ ਕੰਮਾਂ ਲਈ ਫੈਕਟਰੀ ਲਾਉਣ ਦੀ ਇਜਾਜ਼ਤ ਜਹਾਂਗੀਰ, ਮੁਗਲ ਬਾਦਸ਼ਾਹ ਜਿਹੜਾ ਜਹਾਂਗੀਰ ਸੀ ਉਦੋਂ, ਤੇ ਕਿਹੜੇ ਸਾਲ 'ਚ ਦਿੱਤੀ ਗਈ ਸੀ? ਇਹ 1615 ਬਣਦਾ। ਕਈ ਵਾਰ ਪੇਪਰ ਦੇ ਵਿੱਚ ਨਾ ਤੁਹਾਨੂੰ 1613 ਵੀ ਦਿੱਤਾ ਜਾ ਸਕਦਾ ਵਾ, ਸੋ ਜ਼ਿਆਦਾ ਉਦੋਂ ਨਾ ਸੀਰੀਅਸ ਨਹੀਂ ਲੈਣਾ, ਕਿਉਂਕਿ ਹਿਸਟਰੀ ਦੇ ਵਿੱਚ ਥੋੜ੍ਹਾ ਉੱਪਰ ਥੱਲੇ ਚੱਲਦਾ ਵਾ। ਤੇ ਵੈਸੇ 1615 ਹੀ ਦੇਣਗੇ ਉਹ। ਅਗਰ 1615 ਦੇਣਗੇ, ਫਿਰ ਉਹ 1613 ਨਹੀਂ ਦੇਣਗੇ। ਤਾਂ 1613 ਜਾਂ 1615 'ਚ ਕਨਫਿਊਜ਼ ਨਹੀਂ ਹੋਣਾ ਤੁਸੀਂ, ਵੈਸੇ 1615 ਹੀ ਲਾਉਣਾ ਤੁਸੀਂ। ਨੈਕਸਟ ਆ ਗਿਆ, ਤੇ ਇਹਦੇ ਵਿੱਚ ਸਰ ਥੋਮਸ ਰੋ ਆਇਆ ਸੀ, ਠੀਕ ਹੈ ਜੀ, 1615 ਦੇ ਵਿੱਚ। ਇਹ ਥੋੜ੍ਹੀ ਜਿਹੀ ਐਡੀਸ਼ਨਲ ਇਨਫੋਰਮੇਸ਼ਨ ਐਡ ਕੀਤੀ ਹੋਈ ਹੈ ਵਿੱਚ। ਨੈਕਸਟ ਆ ਗਿਆ ਸਾਡਾ, ਭਾਰਤ ਵਿੱਚ ਆਖਰ 'ਤੇ ਕੌਣ ਆਏ? ਸਭ ਤੋਂ ਆਖਰ 'ਤੇ ਕੌਣ ਆਏ ਸੀ? ਇਹ ਆਏ ਸੀ ਜੀ ਆਪਣੇ ਫਰਾਂਸੀਸੀ। ਸਭ ਤੋਂ ਪਹਿਲਾਂ ਆਪਾਂ ਦੇਖਿਆ ਵੀ ਪਹਿਲਾਂ ਪੁਰਤਗਾਲੀ ਆਏ, ਫਿਰ ਡੱਚ ਲੋਕ ਆਏ, ਫਿਰ ਅੰਗਰੇਜ਼ ਆਏ। ਅੰਗਰੇਜ਼, ਜਾਣੀ ਤੁਸੀਂ ਇਹਦੇ ਵਿੱਚ ਵੀ ਕਨਫਿਊਜ਼ ਨਹੀਂ ਹੋਣਾ ਵੀ ਇਹਨਾਂ ਨੇ ਜੇ 1605 ਚ ਲਾਈ ਸੀ ਡੱਚ ਨੇ, ਤਾਂ ਇਹਨਾਂ ਦੀ ਤਾਂ ਸਥਾਪਨਾ ਅਗਰ ਆਪਾਂ ਗੱਲ ਕਰੀਏ ਤਾਂ 1600 ਚ ਹੋ ਗਈ ਸੀ, ਠੀਕ ਹੈ ਜੀ। ਬਟ ਐਕਚੁਅਲ ਦੇ ਵਿੱਚ ਆਏ ਲੇਟ ਸੀ, ਸਿਰਫ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੋਈ ਸੀ ਉਦੋਂ, ਠੀਕ ਹੈ। ਸਭ ਤੋਂ ਪਹਿਲਾਂ ਆਪਣੇ ਪੁਰਤਗਾਲੀ ਆਏ ਸੀ, ਆਪਾਂ ਪਹਿਲਾਂ ਕਰ ਹੀ ਚੁੱਕੇ ਹਾਂ, ਠੀਕ ਹੈ, 1498 ਦੇ ਵਿੱਚ। ਫਰਾਂਸੀਸੀ ਸਭ ਤੋਂ ਐਂਡ 'ਤੇ ਆਏ ਸੀ, ਇਹ ਆਏ ਸੀ ਜੀ 1664 ਦੇ ਵਿੱਚ। ਨੈਕਸਟ ਚੱਲਾਂਗੇ ਆਪਾਂ। 1717 'ਚ ਕਿਸ ਮੁਗਲ ਬਾਦਸ਼ਾਹ ਨੇ ਈਸਟ ਇੰਡੀਆ ਕੰਪਨੀ ਨੂੰ ਬਿਨਾਂ ਚੁੰਗੀ ਦੇ ਕਰ ਦਿੱਤੇ ਵਪਾਰ ਦਾ ਅਧਿਕਾਰ ਦਿੱਤਾ ਸੀ? ਠੀਕ ਹੈ ਜੀ, ਬਿਨਾਂ ਚੁੰਗੀ ਦੇ, ਬਿਨਾਂ ਟੈਕਸ ਤੋਂ ਕੰਮ ਕਰਨਾ, ਤੇ ਇਹ ਦਿੱਤਾ ਸੀ। ਇਹ ਵੀ ਆਪਾਂ ਕਰ ਚੁੱਕੇ ਹਾਂ ਬਹੁਤ ਚੰਗੀ ਤਰ੍ਹਾਂ। ਫਾਰੂਕ ਸ਼ੇਅਰ ਮੁਗਲ ਬਾਦਸ਼ਾਹ ਸੀਗਾ ਤੇ 3000 ਰੁਪਏ ਦੇ ਉੱਤੇ ਦਿੱਤਾ ਸੀ, ਬਹੁਤ ਚੰਗੀ ਤਰ੍ਹਾਂ ਕਰ ਚੁੱਕੇ ਹਾਂ। ਨੈਕਸਟ ਚੱਲਾਂਗੇ ਆਪਾਂ। ਅਗਲਾ ਕੁਐਸਚਨ ਸਾਡਾ ਹੈਗਾ, ਬੰਗਾਲ, ਬਿਹਾਰ ਤੇ ਉੜੀਸਾ ਦੇ ਵਿੱਚ ਇਹਨਾਂ ਨੇ ਕਰਨ ਦੀ ਇਜਾਜ਼ਤ ਦਿੱਤੀ ਸੀ। ਕਿਸ ਮਹਾਰਾਜ ਮਹਾਰਾਣੀ ਨੇ ਈਸਟ ਇੰਡੀਆ ਕੰਪਨੀ ਨੂੰ ਭਾਰਤ ਵਿੱਚ ਵਪਾਰ ਕਰਨ ਦੀ ਪਰਮਿਸ਼ਨ ਦਿੱਤੀ? ਹੁਣ ਯਾਨੀ ਕਿ ਜਦੋਂ ਈਸਟ ਇੰਡੀਆ ਕੰਪਨੀ ਜਦੋਂ ਬਣੀ ਸੀ, ਐਸਟੈਬਲਿਸ਼ ਹੋਈ ਸੀ, ਉਸ ਟਾਈਮ ਦੀ ਗੱਲ ਕਰਦੇ ਨੇ ਇਹ। ਮਹਾਰਾਣੀ ਜਿੰਦਾ, ਮਹਾਰਾਣੀ ਐਲਿਜ਼ਾਬੇਥ ਫਸਟ, ਮਹਾਰਾਣੀ ਐਲਿਜ਼ਾਬੇਥ ਸੈਕਿੰਡ ਜਾਂ ਐਟਲੀ। ਇਹ ਆਪਾਂ ਕੀਤਾ ਹੀ ਹੋਇਆ। ਮਹਾਰਾਣੀ ਐਲਿਜ਼ਾਬੇਥ ਨੇ 1600 ਦੇ ਵਿੱਚ ਜਦੋਂ ਬਣੀ ਸੀ, 31 ਦਸੰਬਰ 1600, ਤਾਂ ਉਦੋਂ ਇਹਨਾਂ ਨੇ ਇਜਾਜ਼ਤ ਦਿੱਤੀ ਸੀ। ਉਸ ਟਾਈਮ ਦੇ ਉੱਤੇ ਉਹ ਮਹਾਰਾਣੀ ਸੀਗੀ ਇੰਗਲੈਂਡ ਦੀ। ਕਿਹੜੀ ਲੜਾਈ ਵਿੱਚ ਅੰਗਰੇਜ਼ਾਂ ਨੇ ਡੱਚਾਂ ਨੂੰ ਬੁਰੀ ਤਰ੍ਹਾਂ ਨਾਲ ਹਰਾਤਾ? ਕਿਹੜੀ ਲੜਾਈ ਸੀਗੀ ਜਿਹਦੇ ਵਿੱਚ ਕਿਉਂਕਿ ਨਾ ਅੰਗਰੇਜ਼ ਬੜੇ ਚਲਾਕ ਸੀਗੇ, ਇਹ ਨਾਲ ਦੀ ਨਾਲ ਇਹ ਜਿਹੜੇ ਬਾਹਰੋਂ ਵੀ ਜਿਹੜੇ ਆਏ ਹੋਏ ਸੀ ਉਹਨਾਂ ਨੂੰ ਵੀ ਹਰਾਈ ਜਾਂਦੇ ਹੁੰਦੇ ਸੀਗੇ, ਅਤੇ ਜਿਹੜੇ ਆਪਣੇ ਇੰਡੀਆ ਦੇ ਵਿੱਚ ਜਿਹੜੇ ਸ਼ਾਸਕ ਸੀਗੇ, ਜਿਵੇਂ ਕਮਜ਼ੋਰ ਸ਼ਾਸਕ ਸੀਗੇ, ਉਹਨਾਂ ਨਾਲ ਲੜ ਪੈਂਦੇ ਸੀਗੇ ਇਹ, ਉਹਨਾਂ ਨੂੰ ਵੀ ਹਰਾ ਦਿੰਦੇ ਸੀਗੇ। ਯਾਨੀ ਕਿ ਬਹੁਤ ਪੋਲੀਟੀਕਲ ਤਰੀਕੇ ਦੇ ਨਾਲ ਆਏ ਸੀ, ਬੜੇ ਦਿਮਾਗ ਨਾਲ ਸੋਚ ਕੇ ਇਹਨਾਂ ਨੇ ਯਾਨੀ ਕਿ ਹਰੇਕ ਲੜਾਈ ਲੜੀ, ਤਾਂ ਹੀ ਇਹਨਾਂ ਨੇ ਪੰਜਾਬ ਆਪਣੇ ਪੂਰੇ ਭਾਰਤ ਦੇ ਉੱਤੇ ਇੰਨੀ ਜਲਦੀ ਕਬਜ਼ਾ ਕਰ ਲਿਆ ਸੀਗਾ। ਹੁਣ ਇਹ ਹੈਗਾ ਜੀ, ਕਿਹੜੀ ਲੜਾਈ ਵਿੱਚ ਅੰਗਰੇਜ਼ਾਂ ਨੇ ਡੱਚਾਂ ਨੂੰ ਬੁਰੀ ਤਰ੍ਹਾਂ ਹਰਾਇਆ? ਇਹ ਆਪਾਂ ਬਹੁਤ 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 ਇੰਪੋਰਟੈਂਟ ਆ, ਠੀਕ ਹੈ ਜੀ। ਇਹ ਹੈਗੀ ਆ ਜੀ ਆਪਣਾ ਬੈਟਲ ਆਫ ਬਦੇਰਾ, ਕਿਉਂਕਿ ਇਹ ਕੁਐਸਚਨ ਪੁੱਛਣੇ। 1759 'ਚ ਹੋਈ ਸੀ ਇਹ ਲੜਾਈ ਬੈਟਲ ਆਫ ਬਦੇਰਾ ਦੇ ਵਿੱਚ, ਠੀਕ ਹੈ ਜੀ, ਪਲਾਸੀ ਦੀ ਲੜਾਈ ਤੋਂ ਬਾਅਦ।
ਕਿਹੜੀ ਲੜਾਈ 'ਚ ਅੰਗਰੇਜ਼ਾਂ ਨੇ ਫਰਾਂਸੀਸੀਆਂ ਨੂੰ, ਫਰੈਂਚਾਂ ਨੂੰ ਬੁਰੀ ਤਰ੍ਹਾਂ ਨਾਲ ਕਿਹਨੂੰ ਹਰਾਇਆ? ਬੈਟਲ ਆਫ ਬੈਂਡੀਵਾਸ਼। ਇਹ ਕਲਾਸ ਖਤਮ ਹੋ ਗਈ ਆ ਜੀ ਹਿਸਟਰੀ ਦੀ। ਤੁਸੀਂ ਚੈਨਲ ਨੂੰ ਆਪਣੇ ਨਾਲ ਬਣੇ ਰਹਿਣਾ, ਇਹਦੀ PDF ਤੁਹਾਨੂੰ ਉਹਦੇ ਉੱਤੇ ਪ੍ਰੋਵਾਈਡ ਹੋ ਜਾਏਗੀ ਟੈਲੀਗ੍ਰਾਮ ਚੈਨਲ ਦੇ ਉੱਤੇ। ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਜੇ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਉਹਨੂੰ ਸ਼ੇਅਰ ਕਰਿਓ, ਠੀਕ ਹੈ ਜੀ। ਅਤੇ ਬਾਕੀ ਹੁਣ ਨੈਕਸਟ ਲੈਕਚਰ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਜਿੰਨੀਆਂ ਵੀ ਬੈਟਲਸ ਹੋਈਆਂ ਨੇ ਨਾ, ਜੋ ਜੋ ਵੀ ਬੈਟਲਸ ਹੋਈਆਂ ਨੇ, ਉਹ ਸਾਰੀਆਂ ਬੈਟਲਸ ਆਪਾਂ ਕਰਾਂਗੇ। ਅਤੇ ਪਲਾਸੀ ਦੀ ਲੜਾਈ ਹੋ ਗਈ ਜਾਂ ਆਪਣੀ ਐਂਗਲੋ ਮਰਾਠਾ ਵਾਰ ਹੋ ਗਈ ਜਾਂ ਆਪਣੀ ਬਕਸਰ ਦੀ ਲੜਾਈ ਹੋਈ, ਇਹ ਸਾਰੀਆਂ ਕਰਕੇ ਫਿਰ ਆਪਾਂ ਜਾਣੀ ਕਿ ਦੋ ਸੈਸ਼ਨਾਂ ਤੋਂ ਬਾਅਦ ਆਪਾਂ ਉਸ ਤੋਂ ਬਾਅਦ 1857 ਦੀ ਜਿਹੜੀ ਕ੍ਰਾਂਤੀ ਹੋਈ ਸੀ ਉਸ ਤੋਂ ਸਟਾਰਟ ਕਰ ਦਾਂਗੇ। 1757 ਦੀ ਕ੍ਰਾਂਤੀ ਤੋਂ ਫਿਰ ਆਪਾਂ 1947 ਤੱਕ ਇਹ ਪੂਰਾ ਡਿਟੇਲ ਦੇ ਵਿੱਚ ਕਰਾਂਗੇ, ਕਿਉਂਕਿ ਜ਼ਿਆਦਾਤਰ ਕੁਐਸਚਨ ਇਹਦੇ ਵਿੱਚੋਂ ਹੀ ਆਉਂਦੇ ਨੇ। ਅਤੇ ਇਸ ਤੋਂ ਪਹਿਲਾਂ ਜਿਹੜੀ ਆਪਣੀ ਮੈਡੀਵਲ ਹਿਸਟਰੀ ਆ ਗਈ, ਉਹ ਦੇਖਾਂਗੇ ਆਪਾਂ, ਉਹਦਾ ਵੀ ਇੱਕ ਸੈਸ਼ਨ ਲੈ ਆਵਾਂਗੇ। ਜਿਹੜੀਆਂ ਇੰਪੋਰਟੈਂਟ ਲੜਾਈਆਂ, ਜਿੱਦਾਂ ਬੈਟਲ ਆਫ ਤਰਾਈਨ ਫਸਟ ਹੋਈ ਸੀ, ਸੈਕਿੰਡ ਹੋਈ ਸੀ, ਉਹ ਲੜਾਈਆਂ ਵੈਸੇ ਆ ਜਾਂਦਾ ਵਾ ਕੁਐਸਚਨ, ਕਿਉਂਕਿ ਬਹੁਤ ਬੇਸਿਕ ਕੁਐਸਚਨ ਹੁੰਦੇ ਆ ਉਹਦੇ ਵਿੱਚ, ਜ਼ਿਆਦਾ ਉਹ ਡੀਪ ਨਹੀਂ ਜਾਂਦੇਗੇ ਜ਼ਿਆਦਾਤਰ। ਜਿੱਦਾਂ ਹੁਣ PPSC ਹੋਗਾ, PPSC ਜ਼ਿਆਦਾਤਰ ਇੰਡੀਅਨ ਫਰੀਡਮ ਸਟਰਗਲ ਹੀ ਪੁੱਛਦੀ ਆ, ਤਾਂ ਉਹ ਵੀ ਆਪਾਂ ਇੱਕ ਸੈਸ਼ਨ ਲੈ ਆਵਾਂਗੇ। ਅਤੇ ਸੋ ਪਲੀਜ਼ ਤੁਸੀਂ ਇਹਨੂੰ ਚੈਨਲ ਨੂੰ ਆਪਣੇ ਨੂੰ ਸਪੋਰਟ ਕਰਨੀ ਆ ਅਤੇ ਆਪਣੇ ਰਿਵਿਊ ਜ਼ਰੂਰ ਦੇਣੇ ਆ ਜੇ ਤੁਹਾਨੂੰ ਪਸੰਦ ਆਈ ਹੋਵੇ। ਤਾਂ ਹੋਰ ਵੀ ਆਪਾਂ ਅੱਗੇ ਵੀ ਤੁਹਾਡੀ ਹੈਲਪ ਕਰਦੇ ਰਵਾਂਗੇ, ਜਿੰਨਾ ਹੋ ਸਕਿਆ, ਜਿੰਨਾ ਆਪਾਂ ਨੂੰ ਪਤਾ ਵਾ, ਜਿੰਨੀ ਆਪਣੀ ਨੌਲੇਜ ਆ, ਉਨਾ ਆਪਾਂ ਹੈਲਪ ਕਰਦੇ ਰਵਾਂਗੇ। ਠੀਕ ਹੈ ਜੀ, thank you very much.